ਸਾਧ ਸੰਗਤ ਜੀ, ਇੱਕ ਵਾਰੀ ਗੱਜ ਕੇ ਆਖੀਏ, ਧੰਨ ਸ੍ਰੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਗੁਰੂ ਗੋਬਿੰਦ ਸਿੰਘ ਜਦੋਂ ਗੜ੍ਹੀ ਵਿੱਚੋਂ ਨਿਕਲੇ ਨੇ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ ਦੇ ਨਾਲ, ਤੇ ਉਹਨਾਂ ਦੀ ਕੀ ਵਾਰਤਾਲਾਪ ਹੋ ਰਹੀ ਏ, ਇਸ ਤੇ ਕੁਝ ਸਤਰਾਂ ਬੜੇ ਧਿਆਨ ਨਾਲ ਸੁਣਨਾ ਆਪ। ਗੜ੍ਹੀ ਵਿੱਚੋਂ ਦਸ਼ਮੇਸ਼ ਤਿਆਰ ਹੋ ਗਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ। ਬੁੱਕਲ ਵਿੱਚ ਲੈ ਕੇ ਦਇਆ ਸਿੰਘ ਤਾਈਂ, ਮੱਥਾ ਧਰ ਲਿਆ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਸਤਿਕਾਰ ਦੇ ਪਾਤਸ਼ਾਹ, ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ ਲਾਸ਼ ਤੇ ਨਿਗਾਹ ਪੈ ਗਈ, ਲਾੜੀ ਦੇ ਕੁਰਬਾਨੇ ਦੇ ਲਾੜੀ ਦੇ ਵੱਲ। ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰਵ ਤੇ ਫਿਰ ਲੰਘ ਤੁਰਿਆ। ਪਈਆਂ ਪਿਆਰ ਦੀਆਂ ਆਂਦਰਾਂ ਰਹਿ ਗਈਆਂ, ਪਰ ਉਹ ਮੁਸਕਾ ਕੇ ਲੰਘ ਤੁਰਿਆ। ਦਇਆ ਸਿੰਘ ਨੇ ਆਖਿਆ ਮਨ ਵਿੱਚ, ਕੀ ਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ, ਹੰਝੂ ਚਾਰ ਜੇ ਫੁੱਲ ਤੇ ਕੇਰ ਜਾਂਦਾ। ਉਹਦੇ ਤਿਆਗ ਦੀ ਮਹਿੰਦੀ ਨਾ ਲਹਿਣੀ ਸੀ, ਜੇ ਸੁੱਕਾ ਹੱਥ ਪਿਆਰ ਦਾ ਸਿਰ ਤੇ ਫੇਰ ਜਾਂਦਾ। ਦਸ਼ਮੇਸ਼ ਪਿਤਾ ਜੀ ਆਖਦੇ ਨੇ, ਪਰ ਡਿੱਠਾ ਕਲਗੀਆਂ ਵਾਲੇ ਪਰਤ ਕੇ ਤਾਂ ਉੱਚੀ ਆਵਾਜ਼ ਮਾਰੀ, ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਮਾਰਦਾ ਸੈਂ, ਫਾਹੀਆਂ ਕਿਹੜੀਆਂ ਵਿੱਚ ਫਸ ਗਿਆ ਸਿੰਘਾ। ਬੜਾ ਸੌਖੀ ਏ ਮੌਤ ਦੀ ਗੋਦ ਅੰਦਰ, ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ। ਉਹ ਖੱਫਣ ਪਾਉਂਦਾ ਏ ਕੌਣ ਪਰਵਾਨਿਆਂ ਉੱਤੇ, ਖੱਫਣ ਪਾਉਂਦਾ ਏ ਕੌਣ ਪਰਵਾਨਿਆਂ ਉੱਤੇ, ਚਾਦਰ ਵਿੱਚ ਨਾ ਪਿਆ ਲਪੇਟ ਸਿੰਘਾ। ਉਤਾਂਹ ਉੱਠ, ਉਹ ਨਹੀਂ ਦੇਸ਼ ਭਗਤ ਹੁੰਦਾ, ਜੋ ਸ਼ਹੀਦੀ ਮੌਤ ਤੇ ਝੂਰਦਾ ਏ। ਇਹ ਤਾਂ ਮੰਜ਼ਲਾਂ ਮਾਰ ਕੇ ਪਿਆ ਲੰਮਾ, ਸਾਡਾ ਪੰਥ ਪਰ ਸੱਜਣਾ ਦੂਰ ਦਾ ਏ। ਕਿਹਾ ਦਇਆ ਸਿੰਘ ਨੇ, ਪਾਤਸ਼ਾਹੋ, ਮੈਂ ਦੀਦਾਰ ਕਰਕੇ ਹੁਣੇ ਆ ਜਾਨਾ, ਇਹਨੂੰ ਮਿਲਾਂਗਾ ਕਿਸ ਥਾਂ, ਇਕਰਾਰ ਕਰਕੇ ਹੁਣੇ ਆ ਜਾਨਾ। ਮੇਰੀ ਆਤਮਾ ਤੇ ਬੋਝ ਰਹਿ ਜਾਏਗਾ, ਭਾਰ ਹੌਲਾ ਕਰਕੇ ਹੁਣੇ ਆ ਜਾਨਾ। ਦਿਓ ਆਗਿਆ, ਦੋਨਾਂ ਚੰਨਿਆਂ ਦਾ ਸਸਕਾਰ ਕਰਕੇ ਹੁਣੇ ਆ ਜਾਨਾ। ਛੱਡ ਕੇ ਫੁੱਲਾਂ ਨੂੰ ਮਿੱਟੀ ਵਿੱਚ ਰੁਲਦਾ, ਜੇ ਮੇਰਾ ਹੌਸਲਾ ਪਿਆ ਤਾਂ ਮੈਂ ਆਣ ਮਿਲਾਂਗਾ। ਮੈਂ ਸਸਕਾਰ ਕਰਨਾ ਏ ਸਾਹਿਬਜ਼ਾਦਿਆਂ ਦਾ, ਜੇਕਰ ਜਿੰਦਾ ਰਿਹਾ ਤਾਂ ਫਿਰ ਆਣ ਮਿਲਾਂਗਾ। ਦਸ਼ਮੇਸ਼ ਪਿਤਾ ਜੀ, ਫਿਰ ਗੁਰਾਂ ਆਖਿਆ ਰੋਹਬ ਨਾਲ, ਉੱਠ, ਬਣੀਦਾ ਏ ਜ਼ਿੰਮੇਵਾਰ ਸਿੰਘਾ, ਜਿੱਤੀ ਬਾਜੀ ਦੀ ਘਾਲਣਾ ਨੂੰ ਮੈਂ ਕਿਵੇਂ ਦਿਆਂ ਹਾਰ ਸਿੰਘਾ। ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ, ਨਾ ਕੋਈ ਅਜੀਤ ਤੇ ਨਾ ਕੋਈ ਜੁਝਾਰ ਸਿੰਘਾ।
ਇੱਕੋ ਜਿਹੇ ਨੇ ਮੈਨੂੰ ਸਾਰੇ, ਜੇਕਰ ਕਰਨਾ ਈ ਸਭਨਾਂ ਦਾ ਕਰੀਂ ਸਸਕਾਰ ਸਿੰਘਾ। ਮੇਰੇ ਕਾਲਜੇ ਨੂੰ ਲੱਖਾਂ ਹੀ ਫੱਟ ਲੱਗੇ, ਤੂੰ ਪਲੋਸਦਾ ਏਂ ਇੱਕੋ ਫੱਟ ਅੜਿਆ। ਮੇਰੀ ਨਿਗਾਹ ਦੇ ਨਾਲ ਵੇਖ, ਇਹਨਾਂ ਵਿੱਚੋਂ ਨਹੀਂ ਕੋਈ ਅਜੀਤ ਤੇ ਜੁਝਾਰ ਤੋਂ ਘੱਟ ਅੜਿਆ। ਇੱਕੋ ਜਿਹੇ ਨੇ ਟੋਟੇ ਮੇਰੀਆਂ ਆਂਦਰਾਂ ਦੇ, ਓ ਸਿੰਘਾ ਝੱਲਿਆ ਵਿਤਕਰਾ ਕਰ ਰਿਹਾ ਏਂ। ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਫੁੱਲ ਸ਼ਰਧਾ ਦੇ ਇੱਕੋ ਤੇ ਧਰ ਰਿਹਾ ਏਂ। ਇੱਥੇ ਸਭਨਾਂ ਨੇ ਸਵਾਸਾਂ ਦਾ ਦਾਨ ਦਿੱਤਾ, ਪਰ ਤੂੰ ਇੱਕੋ ਦਾ ਪੱਥ ਧਰ ਰਿਹਾ ਏਂ। ਮੈਨੂੰ ਜ਼ਿੰਦਗੀ ਦਿੱਤੀ ਏ ਸਾਰਿਆਂ ਨੇ, ਤੂੰ ਕੱਲਾ ਅਜੀਤ ਤੇ ਜੁਝਾਰ ਲਈ ਮਰ ਰਿਹਾ ਏਂ। ਮੇਰੀ ਰੂਹ ਇਸ ਮੌਤ ਨੂੰ ਝੰਜੋੜਦੀ ਰਹੀ, ਪਰ ਮੈਂ ਅਕਾਲ ਪੁਰਖ ਦਾ ਹੁਕਮ ਬਜਾ ਕੇ ਆ ਗਿਆ ਹਾਂ। ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ। ਇਹਨਾਂ ਮਿਹਣਿਆਂ ਤੋਂ ਸਮਝਾਂ ਕੀ ਮਾਣ ਮਿਲੇਗਾ ਕਿ ਮੈਂ ਸਰਬੰਸ ਲੁਟਾ ਕੇ ਆ ਗਿਆ ਹਾਂ। ਇਹ ਵੀ ਕਹਿਣ ਤੇ ਕਹਿਣ ਲੋਕੀ ਮੈਂ ਜਾਨ ਬਚਾ ਕੇ ਆ ਗਿਆ ਹਾਂ। ਦੁਖਦਾ ਨਹੀਂ ਇਹ ਲੱਖ ਵਾਰੀ ਕੋਈ ਮੈਨੂੰ ਰਣ ਦਾ ਚੋਰ ਸਮਝੇ। ਦੁਖਦਾ ਨਹੀਂ ਇਹ ਲੱਖ ਵਾਰ ਕੋਈ ਮੈਨੂੰ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਪੁੱਤ ਹੋਰ ਤੇ ਸਿੰਘ ਹੋਰ ਸਮਝੇ। ਇਹ ਜੋ ਖੱਫਣ ਪਾ ਰਿਹਾ ਹੈ, ਇਹਨਾਂ ਨਾਲ ਨਹੀਂ ਚੱਲੇ ਇਹ ਸੰਗ ਸੱਜ ਸਿੰਘਾ। ਪਰਦੇ ਪਾ ਸ਼ਹੀਦਾਂ ਦਿਆਂ ਕੱਪੜਾਂ ਤੇ, ਇਹਨਾਂ ਦੀਆਂ ਵਡਿਆਈਆਂ ਨਾ ਕੱਜ ਸਿੰਘਾ। ਇਹ ਜੋ ਲੜਦੇ ਨੇ ਮੌਤ ਸ਼ਹੀਦਾਂ ਦੀ, ਖੱਫਣ ਹੁੰਦੇ ਨੇ ਇਹਨਾਂ ਲਈ ਬੱਜ ਸਿੰਘਾ। ਟੋਟੇ ਇਹਨਾਂ ਦੇ ਗਿਣਨ ਨਿਸ਼ੰਗ ਲੋਕੀ, ਸੂਰਬੀਰਾਂ ਦੀ ਇਹਨਾਂ ਵਿੱਚ ਲੱਜ ਸਿੰਘਾ। ਜੇਕਰ ਇਹਨਾਂ ਨੂੰ ਖੱਫਣਾਂ ਦੀ ਚਾਹ ਹੁੰਦੀ, ਤਾਂ ਇਹ ਮਰਦੇ ਪਲੰਘ ਨਿਵਾਰੀਆਂ ਉੱਤੇ। ਇਹਨਾਂ ਦੀਆਂ ਲਾਸ਼ਾਂ ਹੀ ਖੱਫਣ ਪਰਦੇ ਪਾਉਣਗੀਆਂ ਭਾਰਤੀ ਸਤਵੰਤੀ ਨਾਰੀਆਂ ਉੱਤੇ। ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰਦੋਂ, ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰਦੋਂ, ਤੈਨੂੰ ਵੱਖੋ ਵੱਖ ਨਾ ਇਹ ਬੁੱਤ ਦਿਸਦੇ। ਜੇਕਰ ਤੂੰ ਭਾਈ ਕਨ੍ਹਈਆ ਤੋਂ ਸਬਕ ਲੈਨੋਂ, ਤੈਨੂੰ ਸਾਰੇ ਹੀ ਦਸ਼ਮੇਸ਼ ਦੇ ਪੁੱਤ ਦਿਸਦੇ। ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ, ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ, ਇਹ ਨਹੀਂ ਖੱਫਣਾਂ ਦੀ ਸਮਝਦੇ ਲੋੜ ਸਿੰਘਾ। ਇਹ ਨੇ ਇਸ਼ਕ ਧਰਮ ਦੀ ਅੱਗ ਅੰਦਰ ਸੜਨ ਵਾਲੇ, ਰੱਖਦੇ ਨਹੀਂ ਚਿਖਾ ਦੀ ਹਜੋੜ ਸਿੰਘਾ। ਮਹਾਂ ਸਿੰਘ ਹੈ ਇਹਨਾਂ ਦਾ ਨਿਹੰਗ ਨਿਸ਼ਾਨ, ਨਾ ਤੂੰ ਤੋੜ ਮਰੋੜ ਸਿੰਘਾ, ਤਾਂ ਕਿ ਅਣਖ ਦੀ ਗੁੜ੍ਹਤੀ ਮਿਲੇ ਜੱਗ ਉੱਤੇ ਤੇ ਜੰਮਣ ਸੂਰਮੇ ਲੱਖ ਕਰੋੜ ਸਿੰਘਾ।
ਇਹਨਾਂ ਵਾਸਤੇ ਜੇ ਕਫ਼ਨ ਮੈਂ ਕੋਲ ਰੱਖਦਾ, ਇਹਨਾਂ ਵਾਸਤੇ ਜੇ ਮੈਂ ਕਫ਼ਨ ਕੋਲ ਰੱਖਦਾ, ਤਾਂ ਵੇਂਹਦਾ ਦਿਲ ਕਮਜ਼ੋਰ ਦਾ ਨਾ ਮੈਂ। ਹੰਝੂ ਇਹਨਾਂ ਲਈ ਜੇ ਹੁੰਦੇ ਮੇਰੀ ਅੱਖ ਅੰਦਰ, ਤਾਂ ਇਹਨਾਂ ਨੂੰ ਪਿਆਸਿਆਂ ਘਰੋਂ ਤੋਰਦਾ ਨਾ ਮੈਂ। ਰਾਜ਼ੀ ਕਦੇ ਨਹੀਂ ਓ ਸਾਰਾ ਸੰਸਾਰ ਹੁੰਦਾ, ਲੱਤ ਰੱਖ ਨਹੀਂ ਸਕਦਾ ਸਾਂ ਮੈਂ ਦੋ ਬੇੜੀਆਂ ਅੰਦਰ। ਜਾਂ ਮੈਂ ਉਡਾਰ ਰਹਿੰਦਾ, ਜਾਂ ਮੈਂ ਪਾਰ ਰਹਿੰਦਾ। ਇੱਕੋ ਹੀ ਚੀਜ਼ ਰੱਖਣੀ ਸੀ, ਜਾਂ ਅਸੂਲ ਰਹਿੰਦਾ, ਜਾਂ ਫਿਰ ਪਰਿਵਾਰ ਰਹਿੰਦਾ। ਨਹੀਂ ਸੀ ਦੋਨਾਂ ਜੋਗੀ ਦਿਲ ਅੰਦਰ ਜਗ੍ਹਾ, ਜਾਂ ਕੌਮ ਰਹਿੰਦੀ, ਜਾਂ ਫਿਰ ਪੁੱਤਰਾਂ ਦਾ ਪਿਆਰ ਰਹਿੰਦਾ। ਦਇਆ ਸਿੰਘ ਅੱਗੋਂ ਬੋਲ ਸਕਿਆ ਕੁਝ ਨਾ, ਉਹ ਹੰਝੂ ਕੇਰਦਾ ਕੇਰਦਾ ਤੁਰ ਪਿਆ। ਸੂਰਤ ਤੱਕੀ ਉਸ ਮਾਹੀ ਬਾਜਾਂ ਵਾਲੇ ਦੀ, ਤੇ ਉਹ ਮਾਲਾ ਫੇਰਦਾ ਫੇਰਦਾ ਤੁਰ ਪਿਆ, ਉਹ ਮਾਲਾ ਫੇਰਦਾ ਫੇਰਦਾ ਤੁਰ ਪਿਆ। ਜੁਗਾਂ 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 ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ ਉਹ ਲੰਬੀਆਂ ਕਹਾਣੀਆਂ ਜੀਤ ਤੇ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।